ਦਾ ਭਗਵੰਤ ਮਾਨ ਜੀ, ਕੋਈ ਸੁਣਵਾਈ ਕਰਾ ਕਰ ਲਓ ਗਰੀਬਾਂ ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ, ਕੋਈ ਸਰਕਾਰ ਨਹੀਂ ਗੀ। ਬੇੜਾ ਗਰਕ ਕਰਤਾ ਇਹਨਾਂ ਨੇ ਸਾਡਾ, ਇਹਨਾਂ ਨੇ ਬੇੜਾ ਗਰਕ ਕਰਤਾ ਸਰਕਾਰ ਨੇ। ਭਗਵੰਤ ਮਾਨ ਜੀ, ਕੋਈ ਸੁਣਵਾਈ।
ਸਰ, ਮੈਂ- ਸਾਨੂੰ ਗਲਤ ਸਾਬਤ ਕਰ ਰਹੇ ਹੋ ਵੀ ਉਹ ਨਾਲ ਨਹੀਂ ਹੈਗੀਆਂ।
ਮੈਂ ਤੈਨੂੰ ਪੁੱਛ ਰਿਹਾ ਵੀਡੀਓ
ਜਿਹੜੇ ਵੀਡੀਓ ਜੋ ਹੈਗੇ ਉਹ ਅਰੈਸਟ ਕਰ ਲਏ ਨੇ?
ਸਰ, ਕਿਉਂ ਨਹੀਂ ਕੀਤੇ?
ਕਿੱਥੇ ਕਰੇ ਨੇ?
ਆ ਦੋ ਕਿਹਨੇ ਕੀਤੇ ਆ?
ਕਿਹਨੇ ਕਰੇ? ਉਹ ਤਾਂ ਦੋ ਕਰੇ, ਬਾਕੀ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੈਗਾ ਵੀ ਤੇ ਬਾਕੀ ਬੰਦੇ ਕੌਣ ਅਣਪਛਾਤੇ।
ਨਹੀਂ, ਹੁਣ ਮੇਰੀ ਗੱਲ ਸੁਣ, ਤੇਰੇ ਤੇਰੇ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕਰੀਏ? ਦੱਸੋ ਮੈਨੂੰ।
ਉਹ ਸਰ, ਮੈਂ ਵੀ ਥਾਣੇ ਮੈਂ ਵੀ ਰਿਹਾ, ਮੈਂ ਵੀ ਰਿਹਾ, ਅੱਧੇ ਘੰਟੇ 'ਚ ਸਾਰਾ ਕੁਝ ਵੀਡੀਓ ਚ ਨਹੀਂ ਹੈਗੇ, ਵੀਡੀਓ ਚ ਹੈਗੇ, ਬੈਕ ਪਿੱਛੇ ਖੜੀ ਹੈ ਗੱਡੀ 'ਚ।
ਤੂੰ ਵੀ ਪੁਲਿਸ 'ਚ ਹੈ, ਤੂੰ ਵੀ ਪੁਲਿਸ 'ਚ ਹੈ ਨਾ। ਠੀਕ ਹੈ। ਕਿੱਥੇ ਹੈ?
ਗੱਡੀ ਖੜੀ ਸੀ ਜੀ ਉਹਨਾਂ ਦੀ।
ਤਿੰਨ ਗੱਡੀਆਂ ਸੀਗੀਆਂ, ਨਾਲੇ ਦੇ ਉੱਪਰ ਗੱਡੀ ਖੜੀ ਆ, ਦੋ ਗੱਡੀਆਂ ਨਾਲ ਹਮਲਾ
ਬੰਦ ਨਹੀਂ ਕਰਾ ਸਕਦੇ ਅਸੀਂ ਦੁਕਾਨਾਂ ਕਿਵੇਂ ਬੰਦ ਕਰਾ ਦਈਏ?
ਥਰਡ ਪਾਰਟੀ ਬੈਠਾ ਬੰਦਾ।
ਚਲੋ ਯਾਰ, ਬਹਿ- ਗ- ਗੱਲ ਕਰਨ ਬਹਿਸ ਕਰਨ ਦੀ ਲੋੜ ਨਹੀਂ, ਬਹਿ ਜਾਓ ਬਸ।
ਫਿਰ ਵੀ ਅਸੀਂ ਬੰਦ ਕਰਾਈਆਂ ਦੁਕਾਨਾਂ।
ਇਹ ਤਾਂ ਪੁੱਤ ਬਹਿਸ ਉਹ ਕਰਨਗੇ।
ਮੇਰੀ ਗੱਲ ਸੁਣੋ, ਸੁਣੋ, ਸੁਣੋ। ਤੁਹਾਡੇ ਬਿਆਨ ਤੇ ਪਰਚਾ ਦਰਜ ਹੋ ਚੁੱਕਿਆ ਹੈ, ਦੋ ਬੰਦੇ ਅਰੈਸਟ ਹੋ ਚੁੱਕੇ ਹੈ, ਠੀਕ ਹੈ?
ਸਰ, ਸਰ, ਪਲੀਜ਼ ਇੱਕ ਮਿੰਟ।
ਸੁਣੋ, ਸੁਣੋ।
ਮੈਨੂੰ ਇਹ ਸਾਰੇ ਸੁਣੋ, ਕਹਿੰਦੇ ਪਰਚਾ ਦੇ ਕੇ ਆਂਟੀ ਜੀ, ਤੁਸੀਂ ਇੱਧਰ ਰੌਲਾ ਪਾਇਆ
ਪਿੱਛੇ
ਸਰ, ਉਹ ਮੈਨੂੰ ਤਾਂ ਮਾਰ ਗਿਆ, ਮੇਰੇ ਤੇ ਹਮਲਾ ਕਰ ਗਿਆ, ਮੇਰੇ ਤੇ ਹਮਲਾ ਕਰ ਗਿਆ। ਉਹਦਾ ਉਹਦਾ- ਉਹਦਾ ਤਾਂ ਰਿਮਾਂਡ ਲਓ, ਚੱਜ ਨਾਲ ਪੁੱਛੋ ਉਹਦੇ ਉਹ।
ਓ ਯਾਰ, ਰਿਮਾਂਡ ਅਸੀਂ ਲੈਣਾ ਬ੍ਰਦਰ, ਤੂੰ ਥੋੜਾ ਲੇਗਾ ਰਿਮਾਂਡ ਯਾਰ। ਅਸੀਂ ਰਿਮਾਂਡ ਰਿਮਾਂਡ ਹੀ ਲਿਆ।
ਜੇ ਲਿਆ ਹੁੰਦਾ ਤਾਂ ਲਿਆ ਹੁੰਦਾ ਸਰ, ਲਿਆ ਹੁੰਦਾ।
ਮੇਰੀ ਗੱਲ ਸੁਣੋ, ਜੇ ਕਿਸੇ ਦੇ ਡਲੀ ਵੀ ਲੱਗ ਜਾਂਦੀ ਨਾ, ਪੁਲਿਸ ਵਾਲੇ ਮੱਖੀਆਂ ਵਾਂਗੂ ਗਿਰਦੇ ਉੱਤੇ ਜਾ ਕੇ।
ਲੋਕੇਸ਼ਨ ਵਪਾਰੀ ਦਿੱਤੀ ਆ।
ਜੇ ਕਿਸੇ ਦੇ ਹੋਰ ਦਾ ਡਲੀ ਲੱਗ
ਆਂਟੀ, ਤੁਸੀਂ ਤਾਂ ਉਰੇ ਬੈਠੇ ਰਹੋ, ਬਹਿ ਜਾਓ ਉਰੇ, ਬਹਿ ਜਾਓ ਉਰੇ, ਕਿਤੇ ਨਹੀਂ। ਭਾਜੀ, ਤਿੰਨ ਦਿਨ ਤੋਂ ਬੇਨਤੀ ਹੈ ਮੇਰੀ।
ਮੇਰੇ ਆ ਬਾਹ ਮੇਰੀ ਕਰੈਕ ਹੋਈ ਪਈ ਆ ਮਾਰ ਮਾਰ ਕੇ ਲੱਤਾਂ। ਕੋਈ ਮੁਲਾਜ਼ਮ ਇਨਸਾਫ ਨਹੀਂ ਕਰਦਾ।
ਦਿਨ ਦਾ ਮੁੰਡਾ ਫੜਿਆ ਜੀ, ਸਾਨੂੰ ਥਾਣੇ ਤੋਂ ਬਾਹਰ ਹੀ ਘੰਟੇ ਬਾਅਦ ਆਇਓ, ਘੰਟੇ।
ਸਰ, ਮੇਰੇ ਸਾਡੇ ਕੋਲ ਸਾਡੇ ਕੋਲ ਜਾਣ ਪਛਾਣ ਵੀ ਨਹੀਂ ਕਰਾਈ ਗਈ। ਮੇਰੇ ਤੇ ਹਮਲਾ ਹੋਇਆ ਸੀਗਾ ਬਿਲਕੁਲ ਵੀ ਵੀ ਇਹ ਦੋਸ਼ੀ ਇਹੀ ਆ ਬੰਦਾ ਜਿਹਨੂੰ ਅਸੀਂ ਪਕੜਿਆ ਜੀ।
ਪਰਚਾ ਦਰਜ ਹੋ ਗਿਆ ਤੁਹਾਡਾ?
ਪਰਚਾ ਦਰਜ ਹੋਇਆ ਪਿਆ ਸਰ।
ਬੰਦੇ ਕਿੰਨੇ ਅਰੈਸਟ ਹੋ ਗਏ?
ਬੰਦਾ ਇੱਕ ਅਰੈਸਟ ਹੋਇਆ ਜੀ, ਜਿਹੜਾ ਰੇਕੀ ਕਰਵਾਈ ਸੀ ਉਸ ਬੰਦੇ ਨੂੰ ਵੀ ਅਸੀਂ ਪੁਲਿਸ ਨੂੰ ਫੜ ਕੇ ਦਿੱਤਾ।
ਚਲੋ, ਦੂਜਾ ਇੱਕ ਹੋਰ ਅਰੈਸਟ ਹੋ ਗਿਆ।
ਇੱਕ ਹੋਰ ਅਰੈਸਟ ਹੋਇਆ ਜੀ।
ਹੁਣ ਤੁਹਾਡੀ ਕੀ ਮੰਗ ਕੀ ਹੈ, ਤੁਸੀਂ ਕੀ ਚਾਹੁੰਦੇ?
ਤਿੰਨ ਦਿਨਾਂ ਦਾ, ਇੱਕ ਮਿੰਟ ਯਾਰ।
ਜਿਹੜਾ ਜਿਹੜਾ ਇੱਕ ਮਿੰਟ ਵੀਰੇ, ਜਿਹੜਾ ਇਹ ਆਹ ਦੇਖੋ, ਆਹ ਸਾਰਾ ਆਹੀ ਆ ਮੁੰਡਾ ਉਹ ਦੇਖੋ ਜਿਹੜਾ
ਹਾਂਜੀ, ਚਲੀ।
ਪੂਰੇ ਪ੍ਰੂਫ ਨੇ ਸਾਡੇ ਕੋਲ।
ਭਾਜੀ, ਪਿੱਛੇ ਹੋਇਓ ਬਲਵਿੰਦਰ ਬਲਵੰਤ।
ਸਰ, ਜਿਹੜੇ ਇਹਦੇ ਨਾਲ ਅਣਪਛਾਤੇ ਆ, ਉਹਨਾਂ ਦੀ ਤਾਂ ਇੱਕ ਵੀ ਲੀਕ ਨਹੀਂ ਵੱਜੀ ਹਜੇ ਤੱਕ।
ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ ਕਿ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ ਚ ਆਇਆ ਜੀ, ਹਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਇਹ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ ਕੀਤਾ ਸਰ। ਹਾਂਜੀ, ਇਹ ਅਸਲ 'ਚ ਇੱਕ ਬਵੰਜਾ ਬਟਾ ਪੱਚੀ ਐਫ ਆਈ ਆਰ ਦਰਜ ਹੋਈ ਸੀ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ। ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ ਨੌ ਬੰਦੇ ਬਾਈ ਨੇਮ ਤੇ ਅੱਠ ਤੋਂ ਦਸ ਜਣੇ ਅਨਨੋਨ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਸੱਤ ਆਈ ਪੀ ਸੀ, ਜਿਹੜੇ ਨਵੇਂ ਕਿ ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਬੀ ਐਨ ਐਸ ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਅੱਡ ਅੱਡ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ ਤੇ ਇਹਨਾਂ 'ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਅਸੀਂ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ। ਤੇ ਹੁਣ ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰ ਰਹੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਪਰ ਇਹਨਾਂ ਵੱਲੋਂ ਆਰੋਪ
ਕਹਿੰਦੇ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਜੀ ਦੁਬਾਰਾ ਕਮੇਟੀ
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤਾਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ, ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ। ਹਾਂਜੀ।
ਅਦਾਲਤ ਦੇ ਵਿੱਚ ਬੰਦ ਰੱਖੀ।
ਇਹ ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਵੀ ਹੈਗਾ ਸਰ ਇਹਦੇ ਵਿੱਚ ਕਹਿੰਦੇ।
ਨਹੀਂ, ਅਸਲ 'ਚ ਦੋ ਫੈਮਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ 'ਚੋਂ ਇਹਨਾਂ ਨੇ ਕੁਛ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ, ਕਈ ਨਹੀਂ। ਉਹ ਸੀ ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ। ਇਹ ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਅਸੀਂ ਉਹਦਾ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਨੀ, this and that, ਜਿਹੜੀ ਕਿ ਅਸੀਂ ਬਾਈ ਲਾਅ ਜੋ ਚੀਜ਼ ਬਣਦੀ ਸੀ ਉਹੀ ਕਰ ਸਕਦੇ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦੇ ਦਾ ਨਾਂ ਹੈਗੇ ਪਰ ਉਹ ਅਰੈਸਟ ਨਹੀਂ ਹੋਏ।
ਸਰ, ਵੀਡੀਓ ਵੀ ਇੱਕ ਦਿ- ਦਿਖਾ ਰਹੇ ਨੇ ਜੀ।
ਹਾਂਜੀ, ਬਿਲਕੁਲ ਰਹਿੰਦੇ ਨੇ। ਇਸ- ਜਦੋਂ ਪਰਚਾ ਦਰਜ ਹੁੰਦਾ, ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਨਾਂ ਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਅਸੀਂ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਊਗਾ।
ਸਰ, ਇਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਸੁਣਵਾਈ ਨਹੀਂ ਕਰ ਰਹੇ ਸਾਡੀ ਕੇਸ ਦੀ।
ਨਹੀਂ ਜੀ, ਇਹ ਬਿਲਕੁਲ ਸਰਾਸਰ ਝੂਠ ਹੈ ਜੀ।
ਜੀ।
ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ, ਉਹਦੇ ਕਹਿਣ ਤੇ, ਉਹਦੇ ਬਿਆਨਾਂ ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਉਹ ਵਿੱਚ ਉਹਨਾਂ ਦਾ ਨਾਮਜ਼ਦ ਨਾਮਜ਼ਦ ਵੀ ਕਰ ਦਿੱਤੇ ਗਏ ਨੇ।
ਜੀ। ਜੀ।
ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ ਉਹਨੂੰ ਜ- ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਤੇ ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ ਜੀ।
ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ, ਉਹਨੂੰ ਧਰਨਾ ਦਿੱਤਾ ਗਿਆ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ 'ਚ ਆਇਆ ਜੀ, ਹੈ ਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਇਹ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ, ਕਰ ਸਕਦੇ।
ਠੀਕ ਹੈ ਸਰ।
ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਹੁਣ ਹੁਣ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਪਿਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ, ਤੇ ਆਪਾਂ ਸਾਡਾ ਫਰਜ਼ ਹੈ ਸਮਝਾਉਣਾ ਜੀ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰੇ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਅਰੈਸਟ ਕਰਾਂਗੇ ਜੀ।